ਬਾਬਾ ਸਾਹਿਬ ਜੀ ਦੀ ਬੇਅਦਬੀ ਨੂੰ ਲੈ ਕੇ ਚੱਲ ਰਿਹਾ ਰੋਸ ਤਰਨਾ ਫਿਲੌਰ ਦੇ ਨਜ਼ਦੀਕ ਪਿੰਡ ਨੰਗਲ ਵਿਖੇ ਲੱਗੇ 바ਵਾ ਸਾਹਿਬ ਪੀਮਰਾਓ ਅੰਬੇਦਕਰ ਦੇ ਬੁੱਤ ਦਾ ਦੂਸਰੀ ਵਾਰ ਸ਼ਰਾਰਤੀ ਅਨਸਰਾ ਵੱਲੋਂ અપਮਾਨ ਕਰਨ ਤੇ ਲੱਗਾ ਟਰਨਾ ਚੌਥੇ ਦਿਨ ਵਿੱਚ ਜਾ ਪਹੁੰਚਿਆ ਅੱਜ ਇਸ ਟਰਨੇ ਤੇ ਰਵਿਦਾਸੀਆਂ ਸੰਤ ਸਮਾਜ ਦੇ ਆਗੂ ਸੰਤ ਪਰਮਜੀਤ ਦਾਸ ਪਰੋ ਮੁਜ਼ਾਰੇ ਵਾਲੇ ਵੀ ਪੁੱਜੇ ਅਤੇ ਇਸ ਘਟਨਾ ਦੀ ਸਖਤ ਸ਼ਬਦਾਂ ਵਿੱਚ ਨਿਖੇਦੀ ਕੀਤੀ ਅਤੇ ਉਨ੍ਹਾਂ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਨੂੰ ਸਖਤ ਸ਼ਬਦਾਂ ਵਿੱਚ ਕਿਹਾ ਕਿ ਜਿਸਨੇ ਵੀ ਇਹ ਘਟਨਾ ਕਰਮ ਨੂੰ ਅੰਜਾਮ ਦਿੱਤਾ ਉਸ ਨੂੰ ਜਲਦੀ ਤੋਂ ਜਲਦੀ ਕਾਬੂ ਕੀਤਾ ਜਾਏ ਤਾਂ ਜੋ ਇਲਾਕੇ ਦਾ ਮਾਹੌਲ ਸ਼ਾਂਤ ਰਹੇ ਇਸ ਮੌਕੇ ਬਸਪਾ ਦੇ ਸਬੂਤ ਲੀਡਰਸ਼ਿਪ ਮੌਕੇ ਤੇ ਮੌਜੂਦ ਅਤੇ ਉਹਨਾਂ ਨੇ ਕਿਹਾ ਕਿ ਨਹੀਂ ਤਾਂ ਇਸ ਤੋਂ ਵੀ ਤਿੱਖਾ ਸੰਗਰਾਸ਼ ਕੀਤਾ ਜਾਵੇਗਾ ਫਿਲੋਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ ਕੱਢ ਦਿਓ ਮਿੱਲੇ ਜੰਨੇ ਕੱਢ ਦਿਓ ਬਾਬਾ ਸਾਹਿਬ ਦਾ ਨਿਵਰਾ ਅੰਬਲਡਾ ਦੀਆਂ ਹਮ ਰਹੇ ਹਮ ਰਹੇ ਦੇਵ ਧਨਗੁਰ ਦੇਵ ਜੈਪੀਮ ਜੈ ਭਾਰਤ ਜੋ ਬੋਲੇ ਇਸ ਸੋਨਰ ਪਰ ਸਤਗੁਰੂ ਦਾਸ ਮਹਾਰਾਜ ਕੀ ਜੈ ਇਹ ਜੋ ਡਾਕਟਰ ਬਾਬਾ ਸਾਹਿਬ ਅੰਬੇਡਕਰ ਆ ਇਹ ਸਾਡੇ ਸਮਾਜ ਦੇ ਪੂਰੇ ਹੈਗਾ ਦਾ ਪੂਰੇ ਸਮਾਜ ਦੇ ਹੈਗੇ ਇਹ ਮਸੀਹਾ ਆ ਇਹਨਾਂ ਨੇ ਇੱਕ ਸਮਾਜ ਲਈ ਨਹੀਂ ਕੀਤਾ ਇਹਨੇ ਸਾਰਿਆਂ ਲਈ ਕੀਤਾ ਇਹ ਜਿਹੜੀ ਮਾੜੀ ਸੋਚ ਵਾਲੇ ਆ ਇਹਨਾਂ ਦੀ ਪਤਾ ਨਹੀਂ ਕੀ ਸੋਚ ਅੜੀ ਆ ਕਿ ਇਹਨਾਂ ਨੇ ਐਸੀ ਸਮਾਜ ਦੇ ਨਾਲ ਇਹਨਾਂ ਨੂੰ ਜੋੜਤਾ ਪਰ ਸਾਡੇ ਕੋ ਸਾਡੇ ਲਈ ਉਹਨਾਂ ਨੇ ਇੱਕ ਉਹ ਐਟਮਬਮ ਸਾਨੂੰ ਦੇ ਕੇ ਗਿਆ ਜਿਹੜਾ ਇੱਕ ਉਹਨਾਂ ਦਾ ਸੰਵਿਧਾਨ ਆ ਸੰਵਿਧਾਨ ਦੀ ਬਦੌਲਤ ਅੱਜ ਅਸੀਂ ਇੱਥੇ ਧਰਨੇ 'ਤੇ ਬੈਠੇ ਆ ਜੇ ਸੰਵਿਧਾਨ ਨਾ ਹੁੰਦਾ ਤਾਂ ਸਾਨੂੰ ਇੱਥੇ ਕਿਸੇ ਨੂੰ ਬੈਠਣ ਨਹੀਂ ਦੇਣਾ ਸੀਗਾ ਔਰ ਡਾਕਟਰ 바ਵਾ ਸਾਹਿਬ ਨੇ ਸਾਨੂੰ ਉਹ ਹੱਕ ਹਕੂਕ ਲੈ ਕੇ ਦਿੱਤੇ ਆ ਜਿਹਦੇ ਕਰਕੇ ਅੱਜ ਸਮਾਜ ਦੇ ਵਿੱਚ ਸਾਡੇ ਲੋਕਾਂ ਦੇ ਵਿੱਚ ਇੱਕ ਸਮਾਜ ਦੀ ਨਵੀਂ ਪਛਾਣ ਆ ਔਰ ਇਹਨਾਂ ਲੋਕਾਂ ਤੋਂ ਉਹ ਬਰਦਾਸ਼ਤ ਨਹੀਂ ਦੇਉਂਦੇ ਇਹ ਲੋਕ ਉਹ ਚਾਹੁੰਦੇ ਆ ਵੀ ਜੋ ਇਹਨਾਂ ਦਾ ਪਹਿਲਾਂ ਹੁੰਦਾਗਾ ਉਹੀ ਹੋਵੇ ਪਰ ਅੱਜ ਜਿਹੜੇ ਆ ਸਾਰਾ ਸਮਾਜ ਜਿਹੜਾ ਜਾਗਰਤ ਆ ਇਹ ਜਿਹੜੇ ਮਾੜੀ ਸੋਚ ਵਾਲੇ ਆ ਇਹ ਕੁੱਤੇ ਅੰਸਰ ਆ ਇਹ ਸ਼ਰਾਰਤੀ ਇਸ ਸਰਕਾਰ ਦੇ ਪਾਲਤੂ ਪਾਲੇ ਹੋਏ ਸਰਕਾਰਾਂ ਦੇ ਆ ਇਹ ਏਜੰਸੀਆਂ ਦੇ ਬੰਦੇ ਆ ਇਹ ਜਿਹੜੇ ਕੁੱਤਿਆਂ ਨੂੰ ਭੌਂਕਦੇ ਬਦਿਸ਼ਾ ਦੇ ਵਿੱਚ ਬੈਠੇ ਜੇ ਬਾਣੀ ਦਾ ਫਰਮਾਨ ਹੈ ਕਹਿੰਦੇ ਸੂਰ ਸੋ ਪਹਿਚਾਣੀਆ ਜੋ ਲੜੈ ਜੀਨ ਕੇ ਹਿਤ ਫੁਰਜਾ-ਪੁਰਜਾ ਕੱਟ ਵਰੈ ਕਬੂ ਨਾ ਸਾਡੇ ਕੀ ਸੂਰਮਾ ਉਹ ਹੁੰਦਾ ਜਿਹੜਾ ਮੈਦਾਨ ਦੇ ਬਚਾ ਕੇ ਗੱਜੇ ਇਦਾਂ ਦੇ ਕੁੱਤੇ ਵਿਲੇ ਪੌਂਗਦੇ ਆ ਪੌਂਕੇ ਆਰਮਨਾਲਾ ਉੱਤੇ ਪੇ ਉੱਠਦੇ ਆ ਬੈੱਡ ਪਾ ਕੇ ਤਾਂ ਸਮਾਜ ਨੂੰ ਭੜਕਾਉਂਦੇ ਆ ਆਪ ਫੇਸ ਹੋ ਜਾਂਦੇ ਆ ਤੇ ਇਦਾਂ ਦੇ ਕੁੱਤੇ ਵਿਲੇ ਨੂੰ ਸਰਕਾਰਾਂ ਜਿਹੜੀਆਂ ਉਹ ਨੱਥ ਨਹੀਂ ਪਾਉਂਦੀਆਂ ਜੇ ਕੋਈ ਹੋਰ ਵੇਚ ਦੰਦਾ ਕੋਈ ਹੋਵੇ ਤਾਂ ਸਰਕਾਰਾਂ ਇੰਡੀਆ ਮਤਲਬ ਬੁਲਾ ਲੈਂਦੇ ਇਦਾਂ ਇਹਨੂੰ ਪਰ ਇਹ ਸਰਕਾਰਾਂ ਦੀ ਪਤਾ ਨਹੀਂ ਕਿੱਥੇ ਸਰਕਾਰਾਂ ਆਪ ਕੁੱਤੀ ਚੋੜਨ ਰਲੀਆਂ ਇਹ ਕੀ ਕਰਨ ਇਹ ਕੁੱਤੀ ਚੋੜਨ ਰਲੀਆਂ ਕੀ ਕਰਨਗੇ ਇਹ ਦੂਸਰੀ ਜਿਹੜੀ ਘਟਨਾ ਇੱਥੇ ਵਾਪਰੀ ਡਾਕਟਰ ਬਾਬਾ ਸਾਹਿਬ ਦਾ ਅਪਮਾਨ ਕਰਦੇ ਆ ਸਾਰਾ ਸਮਾਜ ਡਾਕਟਰ ਬਾਬਾ ਸਾਹਿਬ ਦੀ ਬਦੌਲਤ ਸਾਜ ਸਮਾਜ ਰੋੜਾਂ ਦੇ ਵਿੱਚ ਵੀ ਆਉਣ ਨੂੰ ਤਿਆਰ ਆ ਜੋ ਸਾਡੇ ਇੱਥੇ ਜਿੰਨੇ ਪ੍ਰਬੰਧਕ ਸਾਡੇ ਖੁਸ਼ੀराम ਜੀ ਹੋਰ ਕੋਣੇ ਜਿੰਨੇ ਵੀ ਇਹਨਾਂ ਦੀ ਪੂਰੀ ਟੀਮ ਆ ਤੀਰਥਰਾਜਪੁਰਾ ਹਾਂਜੀ ਤੀਰਥਰਾਜਪੁਰਾ ਤੀਰਥਰਾਜ ਜੀ ਜਿੰਨੇ ਵੀ ਇਹਨਾਂ ਦੀ ਟੀਮ ਆ ਇਹ ਕਈ ਦਿਨਾਂ ਤੋਂ ਇੱਥੇ ਪਹਿਲੀ ਦੋ ਤੋਂ ਮਤਲਬ ਇੱਥੇ ਧਰਨੇ ਦੇ ਉੱਤੇ ਬੈਠੇ ਆ ਇਹ ਜਿਸ ਦਿਨ ਵੀ ਇਹ ਸਮਾਜ ਨੂੰ ਕੋਈ ਫੈਸਲਾ ਦੇਣ ਜੋ ਵੀ ਇਸ ਸਮਾਜ ਨੂੰ ਕੋਈ ਆਦੇਸ਼ ਇੱਥੋਂ ਦੇ ਦੇਣ ਵੀ ਹਾਂ ਭਈ ਸਰਕਾਰਾਂ ਸਾਡਿਆ ਕਹਿਣਾ ਨਹੀਂ ਮੰਨਦੀਆਂ ਸਾਡਾ ਜਿਹੜਾ ਸਰਕਾਰ ਅਣਗੋਲਿਆ ਕਰਦੇ ਆ ਆਪਾਂ ਉਹਦਣੇ ਇਹਨਾਂ ਦੇ ਨਾਂ ਮੁੰਡੇ ਨਾ ਮੁੰਡਾ ਸ਼੍ਰੀ ਗੁਰਦਾਸ ਸਾਹਿਬ ਸੰਪਰਦਾ ਸੈਟੀ ਇਹਨਾਂ ਦੇ ਮੁੰਡੇ ਨਾ ਮੁੰਡਾ ਜੋੜ ਕੇ ਆਪਾਂ ਇਹਨਾਂ ਦੇ ਨਾਲ ਤਿਆਰ ਤਿਆਰ ਆ ਚਾਹੇ ਇਹ ਇੱਥੇ ਰੋੜਾ ਦੇ ਵਿੱਚ ਚਾਹੇ ਪੰਜਾਬ ਬੰਦੀ ਕਾਲ ਦੇ ਜੋ ਵੀ ਇਹ ਕਰਨ ਆਪਾਂ ਇਹਨਾਂ ਦੇ ਨਾਲ ਖੜੇ ਆ ਸਰਕਾਰਾਂ ਨੂੰ ਸਰਕਾਰਾਂ ਨੂੰ ਔਰ ਪ੍ਰਸ਼ਾਸਨ ਨੂੰ ਮੈਂ ਸ਼੍ਰੀ ਗੁਰਦਾਸ ਸਾਹਿਬ ਸੰਪਰਦਾ ਸੈਟੀ ਵੱਲੋਂ ਪੂਰੇ ਸਮਾਜ ਵੱਲੋਂ ਇਹਨਾਂ ਨੂੰ ਸਤਾਬਰੀਂ ਦਿਨਾ ਕੇ ਜਲਦੀ ਤੋਂ ਜਲਦੀ ਇਦਾਂ ਦੇ ਸ਼ਰਾਰਤੀ ਆਂਸਰਾਂ ਨੂੰ ਫੜ ਕੇ ਉਹਨਾਂ ਨੂੰ ਜੇਲ੍ਹ ਚ ਕੀ ਇਦਾਂ ਦੇ ਇਹਨਾਂ ਨੂੰ ਮੱਲੇ ਫਾਂਸੀ ਦੇ ਦੇਣਾ ਚਾਹੀਦਾ ਇਦਾਂ ਜਿਹੜੇ ਕੁੱਤੇ ਬਾਹਰ ਭੌਂਗਦੇ ਆ ਇਦਾਂ ਦੇ ਇਹਨਾਂ ਨੂੰ ਫੜ ਕੇ ਮੱਲੇ ਝਾੜਕ ਦੇਣਾ ਚਾਹੀਦਾ ਜਿਹੜੇ ਇੱਥੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ ਸਰਕਾਰਾਂ ਜਿਹੜੀਆਂ ਆ ਸਰਕਾਰਾਂ ਦੀ ਸ਼ਹਿਤ ਇਹ ਭੌਂਗਦੇ ਆ ਜੇ ਸਰਕਾਰਾਂ ਚੰਗੀਆਂ ਹੋਣ ਇਹ ਕਦੇ ਵੀ ਨਹੀਂ ਬੋਲ ਸਕਦੇ ਠੀਕ ਆ ਸਰ ਆਪਣੇ ਸਮਾਜ ਨੂੰ ਕੀ ਉਜੈਤਣਾ ਚਾਹੁੰਦੇ ਹੋ ਸਾਡਾ ਸਮਾਜ ਜਿਹੜਾ ਡਾਕਟਰ ਬਾਬਾ ਸਾਹਿਬ ਡਾਕਟਰ ਬਾਬਾ ਸਾਹਿਬ ਦੀ ਬਦੌਲਤ ਉਹਨਾਂ ਸਭਧਾਨਕ ਤੌਰ ਦੇ ਉੱਤੇ ਅੱਜ ਸਾਰੇ ਇਕੱਠੇ ਆ ਔਰ ਹਮੇਸ਼ਾ ਇਕੱਠੇ ਰਹਿੰਦੇ ਆ ਔਰ ਜਦੋਂ ਵੀ ਕੋਈ ਵੈਲ ਸਮਾਜ ਨੂੰ ਫੈਸਲਾ ਸੁਬਾ ਸਾਰੇ ਅਰੋੜਾ ਦੇ ਉੱਤੇ ਔਰ ਨੂੰ ਤਿਆਰ ਆ ਪਰ ਸਰਕਾਰ ਨੂੰ ਆਪਾਂ ਇਹ ਸਤਾਵਨੀ ਦਿੰਨੇ ਆ ਪ੍ਰਸ਼ਾਸਨ ਨੂੰ ਵੀ ਦਿੰਨੇ ਆ ਵੀ ਇਦਾਂ ਦੇ ਕੁੱਤੇ ਬਿੱਲਿਆ ਨੂੰ ਫੜ ਕੇ ਜੇਲ੍ਹ ਦੇ ਵਿੱਚ ਸੱਟੋ ਤਾਂ ਜੋ ਸਾਡੇ ਸਮਾਜ ਦਾ ਸਾਡੇ ਇੱਥੇ ਪੰਜਾਬ ਦਾ ਜਿਹੜੇ ਆ ਮਾਹੌਲ ਖਰਾਬ ਨਾ ਹੋਵੇ ਜੀ ਸਰਕਾਰਾਂ ਮਤਲਬ ਮਾਹੌਲ ਖਰਾਬ ਕਰਨੀ ਹੈ ਜੋ ਨੇ ਪ੍ਰਸ਼ਾਸਨ ਖਰਾਬ ਕਰਨਾ ਚਾਹੁੰਦਾ ਉਹਦੇ ਜਿਹੜੇ ਆ ਜੁम्मेवार ਸਰਕਾਰਾਂ ਦੇ ਪ੍ਰਸ਼ਾਸਨ ਉਹਨਾਂ ਕੇ ਸਮਾਜ ਨਹੀਂ ਫਿਰ ਬਾਅਦ ਚ ਸਮਾਜ ਨੂੰ ਦੋਸ਼ ਦਿੰਦੇ ਆ ਜੀ ਇਹ ਐਦਾਂ ਕਰਦੇ ਐਦਾਂ ਕਰਦੇ ਆ ਇਹ ਸਾਡੇ ਜਿਹੜੇ ਨੌਜਵਾਨ ਸਾਡੇ ਜਿਹੜੇ ਬੱਬਰ ਚੇਰਿਆ ਇਹਨਾਂ ਇਹਨਾਂ ਨੂੰ ਹਜੇ ਡੱਕਿਆ ਆ ਇਹਨਾਂ ਨੂੰ ਡੱਕਿਆ ਆ ਜਦੋਂ ਇਹਨਾਂ ਦੇ ਇਹਨਾਂ ਨੂੰ ਨਾ ਆਜ਼ਾਦ ਕਰਤਾ ਇਹਨਾਂ ਦੇ ਸਾਰਾ ਕੋਈ ਇੱਥੇ ਅੱਗੇ ਅੱਗੇ ਦੇਖਿਆ ਹੀ ਆ ਸਰਕਾਰਾਂ ਨੇ ਕੀ ਕਰਤਾ ਸਰਕਾਰਾਂ ਨੂੰ ਪ੍ਰਸ਼ਾਸਨ ਨੂੰ ਸਾਰਾ ਪਤਾ ਇਹ ਇਹ ਬਾਜ ਆ ਜਾਣ ਜੋ ਡਾਕਟਰ ਬਾਬਾ ਸਾਹਿਬ ਦੇ ਐਦਾ ਦੇ ਸ਼ਰਾਰਤੀ ਅੰਸਰੇ ਇਹਨਾਂ ਨੂੰ ਫੜ ਕੇ ਇਹਨਾਂ ਨੂੰ ਫਾਂਸੀ ਦਿੱਤੀ ਜਾਵੇ ਤਾਂ ਜੋ ਸਾਡੇ ਜਿਹੜਾ ਸਾਨੂੰ ਡਾਕਟਰ ਬਾਬਾ ਸਾਹਿਬ ਨੇ ਜੋ ਸਾਨੂੰ ਸਭ ਤੋਂ ਪਹਿਲਾਂ ਜੈ ਭੀਮ ਜੈ ਭਾਰਤ ਭੋਜਨ ਸਮਾਜ ਪਾਰਟੀ ਦੇ ਪ੍ਰਧਾਨ ਮਾਨਯੋਗ ਡਾਕਟਰ ਅਵਤਾਰ ਸਿੰਘ ਕ੍ਰੀਮਪਰੀ ਸਾਹਿਬ ਦੇ ਦੇਸ਼ ਨਵੇਸ਼ਾ ਨਾਲ ਅੱਜ ਜਿਹੜਾ ਇਹ ਧਰਨਾ ਜਿਹੜਾ ਆ ਉਹ ਚੌਥੇ ਦਿਨ ਦੇ ਵਿੱਚ ਸ਼ਾਮਲ ਹੋਇਆ ਔਰ ਪੁਲਿਸ ਪ੍ਰਸ਼ਾਸਨ ਨਾਲ ਸਾਡੀ ਸਵੇਰੇ ਗੱਲ ਹੋਈ ਸੀਗੀ ਉਹਨਾਂ ਨੇ ਦੱਸਿਆ ਕਿ ਅਸੀਂ ਲਗਭਗ ਮਾਨਸਾ ਬਠਿੰਡਾ ਦੇ ਨੇੜੇ ਪਹੁੰਚੇ ਹਾਂ ਕੈਮਰੇ ਚੱਕਰ ਦੇ ਘੜਦੇ ਔਰ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਜਲਦੀ ਜਿਹੜਾ ਦੋਸ਼ੀ ਨੂੰ ਅਸੀਂ ਫੜ ਕੇ ਸਲਾਖਾਂ ਪਿੱਛੇ ਭੇਜਾਂਗੇ ਜੀ ਔਰ ਜਿੱਥੇ ਇਹ ਘਟਨਾ ਹੋਈ ਆ ਉਹ ਦੂਸਰੀ ਘਟਨਾ ਹੋਗੇ 2 ਮਹੀਨਿਆਂ ਦੇ ਵਿੱਚ ਔਰ ਇਸ ਤੋਂ ਪਹਿਲਾਂ ਬਟਾਲਾ ਅੰਮ੍ਰਿਤਸਰ ਲਗਾਤਾਰ ਬਾਬਾ ਸਾਹਿਬ ਡਾਕਟਰ ਅੰਬੇੜਕਰ ਦੇ ਸਟੈਚੂ ਨਾਲੇ ਸ਼ੇਰ ਛੜ ਕਿਉਂ ਹੋ ਰਹੀ ਆ ਔਰ ਅਸੀਂ ਪਹਿਲਾਂ ਵੀ ਸਾਡੇ ਸਟੇਟ ਪ੍ਰੈਜ਼ੀਡੈਂਟ ਸਾਹਿਬ ਨੇ ਕਿਹਾ ਸੀ ਪੰਜਾਬ ਸਰਕਾਰ ਨੂੰ ਦੀ ਨੀਂਦ ਤਿਆਗੀ ਸੀਗੀ ਕਿ ਤੁਸੀਂ ਜਿੱਥੇ ਜਿੱਥੇ ਵੀ ਮਾਨਮਤਾਵਾਦੀ ਮਹਾਪੁਰਸ਼ਾਂ ਦੇ ਸਟੈਚੂ ਲੱਗੇ ਆ ਉਹਨਾਂ ਦੇ ਜਿਹੜੇ ਦੇਖਰੇਖ ਉਹਨਾਂ ਦੀ ਰਖਵਾਲੀ ਜਿਹੜੀ ਉਹਨਾਂ ਦਾ ਸਕਿਉਰਿਟੀ ਦਾ ਪ੍ਰਬੰਧ ਸਰਕਾਰ ਕਰੇ ਪਰ ਸਰਕਾਰ ਪੂਰੀ ਤਰ੍ਹਾਂ ਅਣਦੇਖੀ ਕਰ ਰਹੀ ਆ ਔਰ ਸਮਾਜ ਦੇ ਵਿੱਚ ਰੋਸ ਆ ਪੂਰਾ ਗੁੱਸੇ ਤੇ ਆ ਸਮਾਜ ਕਿ 바ਵਾ ਸਾਹ ਡਾਕਟਰ ਪੀਮਰਾਓ ਅੰਬੇਡਕਰ ਸਾਹਿਬ ਦੇ ਨਾਲ ਹੀ ਕਿਉਂ बार-बार ਅਪਮਾਨ ਹੋ ਰਿਹਾ ਪਰ ਮੈਂ ਬਹੁਜਨ ਸਮਾਜ ਪਾਰਟੀ ਹਲਕਾ ਫਲੋਰ ਦੀ ਤਰਫੋਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਦ ਤੱਕ ਦੋਸ਼ੀ ਨਹੀਂ ਫੜੇ ਜਾਂਦੇ ਆਪਣਾ ਜਿਹੜਾ ਪਾਰਟੀ ਬਲ ਇੱਥੇ ਨਿਰੰਤਰ ਧਰਨਾ ਚੱਲ ਰਿਹਾ ਸਾਰੇ ਸਾਥੀਆਂ ਨੂੰ ਅਪੀਲ ਆ ਕੇ ਹਮਮਾ ਮਾਕਿਸਤਾਨੇ ਚ ਪਹੁੰਚ ਕੇ ਦੁਸ਼ਮਣ ਨੂੰ ਔਰ ਜਿਹੜੇ ਬਾਬਾ ਸਾਹਿਬ ਦੇ ਵਿਰੋਧੀ ਆ ਉਹਨਾਂ ਨੂੰ ਜਿਹੜਾ ਫੜਾਉਣ ਦੇ ਵਿੱਚ ਆਪਾਂ ਪ੍ਰੈਸ਼ਰ ਬਣਾ ਸਕੀਏ ਪੁਲਿਸ ਦੇ ਉੱਤੇ ਪਰ ਉਹਦੇ ਨਾਲ ਹੀ ਇੱਥੇ ਮਾਨਯੋਗ ਸੋਮ ਪ੍ਰਕਾਸ਼ ਜੀ ਵੀ ਆ ਕੇ ਗਏ ਆ ਵਿਜੇ ਸੰਪਲਾ ਜੀ ਵੀ ਆਏ ਸੀ ਮੇਰੀ ਉਹਨਾਂ ਨੂੰ ਵੀ ਬੇਨਤੀ ਆ ਕਿ ਜੇਕਰ ਉਹ ਸੱਚੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪੈਰੋਕਾਰ ਕਹੋਂਦੇ ਆ ਸੈਂਟਰ ਦੇ ਵਿੱਚ ਭਾਜਪੀ ਦੀ ਗਵਰਨਮੈਂਟ ਆ ਉਹ ਜਾ ਕੇ ਨਰਿੰਦਰ ਮੋਦੀ ਕੋਲ ਜਾਣ ਇੱਥੇ ਆਉਣ ਦੀ ਬਜਾਏ ਔਰ ਨਰਿੰਦਰ ਮੋਦੀ ਨੂੰ ਜਾ ਕੇ ਕਹਿਣ ਕਿ ਵਿਦੇਸ਼ ਦੇ ਵਿੱਚ ਜਿਹੜਾ ਵਿਅਕਤੀ ਬੈਠਾ ਇਹ ਘਟਨਾ ਕਰਵਾ ਰਿਹਾ ਉਹਨੂੰ ਜਿਹੜਾ ਫੜ ਕੇ ਲਿਆ ਕਿ ਭਾਰਤੀ ਸਰਕਾਰ ਲੈ ਕੇ ਆ